ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਿਆ ਜੀ ਮਲੋਟ ਟਰੈਕਟਰ ਮੰਡੀ, ਇੱਕੀ ਦਸੰਬਰ ਦੋ ਹਜ਼ਾਰ ਪੱਚੀ।
ਵੀਡੀਓ ਆਈ ਬਣਾ ਕੇ ਪਾ ਦੀ, ਜਿਹੜਾ ਗਾਹਕ ਭੱਜੇ ਜਾਵੇ।
ਹਾਂ, ਆਪਣੇ ਅੰਕਲ ਨੇ ਜਿਹੜੇ ਆ ਟਰੈਕਟਰ ਦੀ ਸੇਲ ਲਾਈ ਹੋਈ ਇਹਨਾਂ ਨੇ। ਤੇ ਅੱਜ ਦੀ ਡੇਟ ਹੈ ਜੀ ਇੱਕੀ ਦਸੰਬਰ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਲਾਸਟ ਮਹੀਨਾ ਜੀ ਇਹ। ਤੇ ਆਹ ਟਰੈਕਟਰ ਤੁਸੀਂ ਦੇਖ ਸਕਦੇ ਹੋ, ਉਹ ਅੱਗੇ ਵੀ ਆ ਚੁੱਕਿਆ ਟਰੈਕਟਰ। ਤੇ ਮੰਡੀ ਲਗਭਗ ਸੱਠ ਪੈਂਹਠ ਪਰਸੈਂਟ ਭਰ ਚੁੱਕੀ ਹੈ, ਅਜੇ ਟਰੈਕਟਰ ਆ ਰਹੇ ਨੇ, ਰਸਤੇ 'ਚ ਨੇ। ਤੇ ਆਪਾਂ ਹੁਣ ਤੁਹਾਨੂੰ ਇੱਕ ਇੱਕ ਕਰਕੇ ਟਰੈਕਟਰਾਂ ਦਾ ਰੇਟ ਤੇ ਮਾਡਲ ਦੱਸਾਂਗੇ। ਮਲੋਟ ਮੰਡੀ ਤੇ ਤੁਹਾਨੂੰ ਦੱਸ ਦੇਣਾ ਜੀ ਮੈਂ, ਇਹ ਹਰ ਐਤਵਾਰ ਨੂੰ ਮੰਡੀ ਲੱਗਦੀ ਹੈ ਬਠਿੰਡਾ ਰੋਡ ਦੇ ਉੱਤੇ। ਆਹ ਸਿੱਧਾ ਰੋਡ ਜਾਂਦਾ ਬਠਿੰਡੇ ਨੂੰ, ਤੇ ਹਰ ਐਤਵਾਰ ਨੂੰ ਮੰਡੀ ਲੱਗਦੀ ਹੈ, ਉਹ ਚੌਂਕ ਦੇ ਉੱਤੇ ਹੀ ਮੰਡੀ ਲੱਗਦੀ ਹੈ ਰੋਡ 'ਤੇ। ਤੇ ਇੱਥੇ ਤੁਹਾਨੂੰ ਹਰ ਪ੍ਰਕਾਰ ਦੇ ਟਰੈਕਟਰ, ਹਰ ਹਰ ਪ੍ਰਕਾਰ ਦੇ ਟਰੈਕਟਰ ਤੁਹਾਨੂੰ ਮਿਲ ਜਾਣਗੇ ਇੱਥੇ, ਪੁਰਾਣੇ ਤੋਂ ਪੁਰਾਣਾ, ਨਵਾਂ ਤੋਂ ਨਵਾਂ। ਤੇ ਬਾਹਰ ਦੇ ਨੰਬਰ ਟਰੈਕਟਰ ਵੀ ਤੁਹਾਨੂੰ ਇੱਥੇ ਮਿਲ ਜਾਂਦੇ ਆ ਬੜੇ ਸਸਤੇ ਰੇਟਾਂ ਵਿੱਚ। ਵਿੱਚ ਆਏ ਤਾਂ ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ। ਬਾਹਰ ਦੇ ਨੰਬਰ ਟਰੈਕਟਰ ਵੀ ਇੱਥੇ ਬਹੁਤ ਹੀ ਸਸਤੇ ਮਿਲ ਜਾਂਦੇ ਆ। ਆਪਾਂ ਹੁਣ ਕਰਦੇ ਆ ਮਹਿੰਦਰੇ ਤੋਂ ਸਟਾਰਟ। ਇਹ ਛਿੰਦੇ ਅੰਕਲ ਦੇ ਟਰੈਕਟਰ ਨੇ ਆਹ ਤਿੰਨ, ਇੱਕ ਮਹਿੰਦਰਾ ਤੇ ਅੱਠ ਸੌ ਪਚਵੰਜਾ ਫਾਰਮ ਟਰੈਕ। ਇਹ ਤਿੰਨ ਜਿਹੜੇ ਨੇ ਆਪਣੇ ਛਿੰਦੇ ਅੰਕਲ ਦੇ। ਨੰਬਰ ਤੁਹਾਨੂੰ ਮੈਂ ਥਾ ਲਾਤਾ ਥੱਲੇ। ਤੇ ਬਾਕੀ ਜਿਹੜੇ ਟਰੈਕਟਰ ਹੈਗੇ ਨੇ ਉਹ ਆਪਣੇ ਅਕਾਲ ਟਰੈਕਟਰ ਵਾਲਿਆਂ ਦੇ ਨੇ, ਉਹ ਸਾਹਮਣੇ ਦੇਖੋ ਤੁਸੀਂ ਸ਼ੋਪ ਉਹਨਾਂ ਦੀ। ਆਪਾਂ ਹੁਣ ਛਿੰਦੇ ਅੰਕਲ ਦੇ ਟਰੈਕਟਰ ਦਿਖਾਣੇ ਸਭ ਤੋਂ ਪਹਿਲੇ ਤੁਹਾਨੂੰ। ਆਹ ਦੋ ਸੌ ਪੈਂਹਠ ਰੀਪੇਂਟ ਹੋਇਆ ਦੁਬਾਰਾ ਤੋਂ, ਉੱਨੀ ਸੌ ਨੜਿਨਵੇਂ ਮਾਡਲ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਤੁਸੀਂ ਚੈੱਕ ਕਰੋ, ਸੱਤਰ ਅੱਸੀ ਪੈਸੇ ਟਾਇਰ ਨੇ। ਠੀਕ ਹੈ ਜੀ। ਨੜਿਨਵੇਂ ਮਾਡਲ ਦਾ ਰੇਟ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਆਹ ਕਰੋ ਚੈੱਕ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਠ ਸੌ ਪਚਵੰਜਾ, ਸਵਰਾਜ ਦਾ ਅੱਠ ਸੌ ਪਚਵੰਜਾ ਆ ਗਿਆ। ਚਾਰੇ ਟਾਇਰ ਬਿਲਕੁਲ ਫਰੈਸ਼ ਨਵੇਂ, ਜੇਕੇ ਕੰਪਨੀ ਦੇ, ਦੋ ਹਜ਼ਾਰ ਤੇਰਾਂ ਮਾਡਲ। ਨੰਬਰ ਬਕਾਇਦਾ ਲਿਖਿਆ ਨਹੀਂ ਹੋਇਆ, ਪੰਜਾਬ ਜਾਂ ਰਾਜਸਥਾਨ ਹੈ। ਮਾਡਲ ਦੋ ਹਜ਼ਾਰ ਤੇਰਾਂ ਦੇਖੋ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਹੈ। ਆਹ ਚੈੱਕ ਕਰੋ ਕੰਡੀਸ਼ਨ ਟਰੈਕਟਰ ਜੀ, ਸਾਦਾ ਸਟੀਅਰਿੰਗ ਹੈ, ਤੇਲ ਬ੍ਰੇਕ ਹੈ ਤੇ ਸੈਂਟਰ ਗੇਅਰ ਦੇ ਵਿੱਚ ਸਿੰਗਲ ਲਿਫਟ ਪੰਪ। ਤੇ ਆਹ ਦੇਖੋ ਫਾਰਮ ਟਰੈਕ ਸੱਠ, ਇਹ ਸਾਰਾ ਓਰੀਜਨਲ ਹੈ ਰੰਗ ਪੇਂਟ ਦਾ, ਨੰਬਰ ਪੀ ਬੀ ਬਿਆਲੀ ਪੰਜਾਬ ਦਾ। ਆਹ ਦੇਖੋ ਤੁਸੀਂ, ਬਹੁਤ ਹੀ ਸਾਂਭੇ ਹੋਏ ਟਰੈਕਟਰ। ਤੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਨੱਬੇ ਪਚਾਨਵੇਂ ਪੈਸੇ ਹੈ ਤੇ ਬੈਕ ਸਾਈਡ ਦੇ ਟਾਇਰ ਪਝੱਤਰ ਕੁ ਪੈਸੇ ਹੈਗੇ ਨੇ। ਤੇ ਡਬਲ ਕਲੱਚ ਟਰੈਕਟਰ ਹੈ, ਆਹ ਦੇਖੋ। ਤੇ ਇਸ ਤੇ ਯਾਰ ਮਾਡਲ ਤੇ ਰੇਟ ਨਾ ਲਿਖਿਆ ਨਹੀਂ ਹੋਇਆ। ਬਾਕੀ ਤੁਹਾਨੂੰ ਨੰਬਰ ਮੈਂ ਲਾਇਆ ਹੋਇਆ ਸ਼ਿੰਦੇ ਅੰਕਲ ਦਾ। ਆਹ ਤਿੰਨੇ ਟਰੈਕਟਰ ਉਹਨਾਂ ਦੇ ਨੇ, ਕਾਲ ਕਰਕੇ ਤੁਸੀਂ ਇਹਦੀ ਡਿਟੇਲ ਪੁੱਛ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਕਾਲ ਟਰੈਕਟਰ ਵਾਲਿਆਂ ਦੇ, ਜਿਨ੍ਹਾਂ ਦੀ ਸ਼ੋਪ ਉਹ ਸਾਹਮਣੇ ਦੇਖੋ ਤੁਸੀਂ, ਅਕਾਲ ਟਰੈਕਟਰਸ। ਉਹਨਾਂ ਦਾ ਆ ਗਿਆ ਜੀ ਸਭ ਤੋਂ ਪਹਿਲੇ ਅੱਠ ਸੌ ਪਚਵੰਜਾ, ਤੇਰਾਂ ਮਾਡਲ, ਸਾਢੇ ਚਾਰ ਲੱਖ ਰੁਪਏ ਰੇਟ ਹੈ ਇਹਦਾ। ਚੈੱਕ ਕਰੋ ਕੰਡੀਸ਼ਨ।
ਅਗਲੇ ਟਾਇਰ ਬਿਲਕੁਲ ਨਵੇਂ fresh, power steering, centre gear, ਤੇਲ ਬ੍ਰੇਕ। ਬੈਕ ਸਾਈਡ ਦੇ ਟਾਇਰ ਵੀ ਪੈਂਹਠ ਪੈਸੇ ਹੋਣਗੇ ਘੱਟੋ ਘੱਟ ਵੀ। ਆਹ ਦੇਖੋ ਤੁਸੀਂ।
ਕੋਈ ਰੋਲ ਚੱਕਰ ਹੈ ਨਹੀਂ ਕੋਈ ਮਾਰਿਆ।
ਤੇ ਦੋ ਸੌ ਪੈਂਹਠ ਆ ਗਿਆ ਅੱਗੇ ਡੀ I, ਦੋ ਹਜ਼ਾਰ ਪੰਜ ਮਾਡਲ, ਚਾਰੇ ਟਾਇਰ ਬਿਲਕੁਲ ਨਵੇਂ, ਬਾਰਾਂ ਦੇ ਪਿਛਲੇ ਟਾਇਰ ਨੇ ਜੇਕੇ ਕੰਪਨੀ ਦੇ, ਅਗਲੇ ਵੀ ਜੇਕੇ ਸੋਨਾ ਨੇ, ਉਹ ਛੇ ਸੋਲਾਂ ਦੇ ਨੇ। ਦੋ ਹਜ਼ਾਰ ਪੰਜ ਮਾਡਲ ਦਾ ਰੇਟ ਰੱਖਿਆ ਗਿਆ ਜੀ ਦੋ ਲੱਖ ਤੇ ਦੋ ਲੱਖ ਤੇ ਪੱਚੀ ਹਜ਼ਾਰ। ਆਹ ਦੇਖੋ ਤੁਸੀਂ, ਇਹਦਾ ਰੇਟ ਹੈ ਜੀ ਦੋ ਲੱਖ ਪੱਚੀ ਹਜ਼ਾਰ। ਆਹ ਦੇਖੋ ਕੰਡੀਸ਼ਨ, ਟਰੈਕਟਰ ਬਹੁਤ ਹੀ ਸੋਹਣਾ ਹੈ। ਤੇ ਆਹ ਦੇਖੋ ਜੀ ਤੁਸੀਂ ਫਾਰਮ ਟਰੈਕ ਸੱਠ ਡਬਲ ਕਲਚ ਦੇ ਵਿੱਚ, ਦੋ ਹਜ਼ਾਰ ਚਾਰ ਮਾਡਲ, ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ, ਏ ਡੀ I ਵਾਲਾ ਮਾਡਲ ਹੈ, ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਇਸ ਦਾ ਰੇਟ ਹੈ। ਆਹ ਚੈੱਕ ਕਰੋ। ਤੇ ਸੱਤ ਸੌ ਪੰਜਾਹ ਸਿਕੰਦਰ, ਇਹ ਜੀ ਦੋ ਹਜ਼ਾਰ ਚੌਵੀ ਮਾਡਲ ਹੈ ਤੇ ਇਹਦੇ ਬਿਲਕੁਲ ਹੀ ਨਵਾਂ ਟਰੈਕਟਰ ਜਿਹਨੂੰ ਆਪਾਂ ਕਹਿੰਦੇ ਹਾਂ ਸ਼ੋਰੂਮ ਕੰਡੀਸ਼ਨ, ਚਾਰੇ ਟਾਇਰ ਬਿਲਕੁਲ ਨਵੇਂ ਦੇਖੋ ਤੁਸੀਂ ਗੁੱਡੀਅਰ ਕੰਪਨੀ ਦੇ। ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡੀ ਐਲ ਐਕਸ ਤੇ ਦੋ ਸੌ ਪੰਤਾਲੀ ਐਨ ਐਮ ਵਾਲਾ ਹਾਈ ਟਾਰਕਿਊ। ਦੇਖੋ ਤੁਸੀਂ ਟਰੈਕਟਰ ਬਿਲਕੁਲ ਹੀ ਨਵਾਂ। ਔਰ ਇਹਦੀ ਆਪਾਂ ਰੇਟ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਚੌਵੀ ਮਾਡਲ, ਸਾਢੇ ਛੇ ਲੱਖ ਰੁਪਏ ਇਸ ਦਾ ਰੇਟ ਹੈ। ਤੇ ਸੋਨਾਲੀਕਾ ਸੱਤ ਸੌ ਤੀਹ, ਦੋ ਹਜ਼ਾਰ ਇੱਕੀ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਹੈ। ਆਹ ਦੇਖੋ ਤੁਸੀਂ ਕੰਡੀਸ਼ਨ, ਟਾਇਰ ਵਗੈਰਾ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ ਸੱਤਰ ਪੈਸੇ ਟਾਇਰ ਹੋਣਗੇ। ਇਹ ਦੋ ਸਿਲੰਡਰ ਦੇ ਵਿੱਚ ਹੈ ਜੀ। ਇਹ ਛੋਟੇ ਜ਼ਿਮੀਂਦਾਰ ਭਰਾ ਨੂੰ ਚਾਹੀਦਾ, ਤੁਸੀਂ ਆ ਸਕਦੇ ਹੋ ਇੱਥੇ। ਤੇ ਆਹ ਦੋ ਹਜ਼ਾਰ ਤੇਈ ਮਾਡਲ ਹੈ ਸੁਨਾ ਆਪਣੇ ਸੋਨਾਲੀਕਾ ਡੀ I ਪੈਂਤੀ, ਇਹ ਆਰ ਐਕਸ ਸ਼ੇਪ 'ਚ ਹੈਗਾ ਜੀ। ਆਹ ਦੇਖੋ ਤੁਸੀਂ, ਚਾਰੇ ਟਾਇਰ ਹੀ ਬਿਲਕੁਲ ਨਵੇਂ ਆ ਗੁੱਡੀਅਰ ਦੇ, ਡਬਲ ਲਿਫਟ ਪੰਪ ਹੈ, ਸਾਈਡ ਗੇਅਰ, ਤੇਲ ਬ੍ਰੇਕ। ਤੇ ਦੋ ਹਜ਼ਾਰ ਤੇਈ ਮਾਡਲ ਦਾ ਰੇਟ ਹੈ ਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ। ਕੰਡੀਸ਼ਨ ਚੈੱਕ ਕਰੋ। ਆਈਸ਼ਰ ਦਾ ਤਿੰਨ ਸੌ ਤੇਤੀ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਹੈ। ਅਗਲੇ ਟਾਇਰ ਤੀਹ ਪੈਂਤੀ ਪੈਸੇ, ਬੈਕ ਸਾਈਡ ਦੇ ਟਾਇਰ ਘੱਟੋ ਘੱਟ ਅੱਸੀ ਪੈਸੇ ਟਾਇਰ ਪਏ ਨੇ। ਆਹ ਦੇਖੋ ਤੁਸੀਂ। ਤੇ ਉਸ ਤੋਂ ਬਾਅਦ ਛੇ ਸੌ ਪੰਜ D I Arjun ultra one, ਦੋ ਹਜ਼ਾਰ ਤੇਰਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਦਾ ਰੇਟ ਹੈ।
ਤੇ ਆਹ ਜੀ ਟਰੈਕਟਰ ਦਾ ਤੁਹਾਨੂੰ ਨੰਬਰ ਦੇਖ ਸਕਦੇ ਹੋ, ਹਰਜਿੰਦਰ ਸਿੰਘ, ਅਠਾਨਵੇਂ ਪੰਜਾਹ ਅਠਾਨਵੇਂ ਪਚਵੰਜਾ ਜ਼ੀਰੋ ਜ਼ੀਰੋ ਪੈਂਹਠ ਸੱਠ, ਇਹ ਨੰਬਰ ਹੈ ਹਰਜਿੰਦਰ ਸਿੰਘ ਦਾ। ਠੀਕ ਹੈ ਜੀ, ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਪੈਂਹਠ ਸੱਠ ਇਹ ਨੰਬਰ ਹੈ ਜੀ। ਕੋਈ ਵੀ ਟਰੈਕਟਰ ਇਹਨਾਂ ਵਿੱਚੋਂ ਲੈਣਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਮੰਡੀ ਦੇ ਹੋਰ ਟਰੈਕਟਰ ਦਿਖਾਉਂਦੇ ਹਾਂ। ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਆਪਾਂ ਹੁਣ ਤੁਹਾਨੂੰ ਹੋਰ ਅੱਗੇ ਟਰੈਕਟਰ ਦਿਖਾਉਂਦੇ ਹਾਂ। ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਗਿੱਲ ਟਰੈਕਟਰ ਵਾਲਿਆਂ ਦੇ ਟਰੈਕਟਰ ਤੁਹਾਨੂੰ। ਅੱਜ ਇੱਕ ਮਹਿੰਦਰਾ ਖੜਾ ਤੇ ਤਿੰਨ ਆ ਖੜੇ ਆ, ਤੇ ਬਾਕੀ ਉਹ ਦੇਖੋ ਤੁਸੀਂ ਸਾਹਮਣੇ ਸਾਰੇ ਟਰੈਕਟਰ ਜਿਹੜੇ ਉਹ ਮਹਿੰਦਰੇ ਤੋਂ ਲੈ ਕੇ ਅੱਗੇ ਤੱਕ ਸਾਰੇ ਟਰੈਕਟਰ ਇਹਨਾਂ ਦੇ ਨੇ। ਆਪਾਂ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਮੈਸੀ ਦਿਖਾਉਂਦੇ ਹਾਂ। ਨੰਬਰ ਤੁਹਾਨੂੰ ਮੈਂ ਪਹਿਲਾਂ ਹੀ ਲਾਤਾ, ਪਚਾਨਵੇਂ ਜ਼ੀਰੋ ਸੋਲਾਂ ਇਕਹੱਤਰ ਤਿੰਨ ਸੌ ਅੜਤਾਲੀ, ਇਹ ਨੰਬਰ ਆਪਣੇ ਗੁਰਪ੍ਰੀਤ ਅੰਕਲ ਦਾ। ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਦੇਖੋ ਜੀ, ਮੈਸੀ ਆਰ ਜੇ ਜ਼ੀਰੋ ਸੱਤ ਬੀਕਾਨੇਰ ਦਾ ਨੰਬਰ ਹੈ, ਬਵੰਜਾ ਪੰਤਾਲੀ ਮਹਾ ਮਹਾਨ ਮਾਡਲ ਹੈ ਜੀ ਇਹ। ਠੀਕ ਹੈ, ਬਾਰਾਂ ਮਾਡਲ ਦਾ ਰੇਟ ਹੈ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਆ ਚੈੱਕ ਕਰੋ ਕੰਡੀਸ਼ਨ, ਟਾਇਰ ਵੀ ਬਹੁਤ ਵਧੀਆ ਪਏ ਟਰੈਕਟਰ ਦੇ, ਘੱਟੋ ਘੱਟ ਅੱਸੀ ਪੈਸੇ ਟਾਇਰ ਪਏ ਆ। ਆ ਚੈੱਕ ਕਰੋ। ਠੀਕ ਆ ਜੀ, ਤੇ ਅੱਗੇ ਦੇਖੋ ਜੀ ਮਹਿੰਦਰਾ ਚਾਰ ਸੌ ਪਝੱਤਰ, ਚਾਰੇ ਟਾਇਰ ਬਿਲਕੁਲ ਹੀ ਨਵੇਂ, ਨੰਬਰ ਆਰ ਜੇ ਤੇਈ। ਆ ਤੁਸੀਂ ਚੈੱਕ ਕਰੋ ਨੰਬਰ ਆਰ ਜੇ ਤੇਈ ਆਰ ਏ ਪੱਚੀ ਚੁਤਾਲੀ, ਬਿਲਕੁਲ ਫਰੈਸ਼ ਨਵੇਂ ਤੇਰਾਂ ਦੇ ਟਾਇਰ ਨੇ ਅਪੋਲੋ ਕੰਪਨੀ ਦੇ। ਠੀਕ ਹੈ ਜੀ, ਤੇ ਹੁਣ ਆਪਾਂ ਮਾਡਲ ਦੇ ਰੇਟ ਦੱਸਦੇ ਹਾਂ ਤੁਹਾਨੂੰ। ਇਹ ਕਿੰਨਾ ਮਾਡਲ ਹੈ? ਦੋ ਹਜ਼ਾਰ ਸੱਤ ਮਾਡਲ, ਆਰ ਜੇ ਨੰਬਰ, ਰੇਟ ਕਿੰਨਾ ਹੈ? ਦੋ ਲੱਖ ਪੰਦਰਾਂ ਹਜ਼ਾਰ ਰੁਪਏ ਇਹਦਾ। ਹਾਂ ਹਾਂ, ਇਹਦਾ ਰੇਟ ਹੈ ਜੀ ਦੋ ਲੱਖ ਪੰਦਰਾਂ ਹਜ਼ਾਰ। ਠੀਕ ਆ ਜੀ, ਆ ਚੈੱਕ ਕਰੋ। ਤੇ ਸੋਨਾਲੀਕਾ ਦਾ ਸੱਤ ਸੌ ਪੰਤਾਲੀ ਆ ਗਿਆ, ਦੇਖੋ ਤੁਸੀਂ। ਬੈਕ ਸਾਈਡ ਦੇ ਟਾਇਰ ਆਪਾਂ ਬਿਲਕੁਲ ਗੋਲ ਕਹਿ ਸਕਦੇ ਹਾਂ, ਪੱਚੀ ਤੀਹ ਪੈਸੇ ਟਾਇਰ ਨੇ ਕੱਸੇ ਹੋਏ, ਤੇ ਅਗਲੇ ਹੈਗੇ ਨੇ ਕੋਈ ਚਾਲੀ ਪੰਤਾਲੀ ਪੈਸੇ। ਸੱਤ ਸੌ ਪੰਤਾਲੀ ਟਰੈਕਟਰ ਸਾਈਡ ਗੇਅਰ ਦੇ ਵਿੱਚ ਹੈ। ਆ ਦੇਖੋ ਤੁਸੀਂ ਕੰਡੀਸ਼ਨ ਦੇ, ਮਾਡਲ ਦੋ ਹਜ਼ਾਰ ਬਾਰਾਂ ਹੈ, ਦੋ ਲੱਖ ਦਸ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ। ਠੀਕ ਹੈ ਜੀ, ਆ ਚੈੱਕ ਕਰੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮਹਿੰਦਰਾ। ਇਹ ਦੇਖੋ ਜੀ ਮਹਿੰਦਰਾ ਦਾ ਚਾਰ ਸੌ ਪਝੱਤਰ ਡੀ ਆਈ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਨੱਬੇ ਪੈਸੇ ਚਾਰੇ ਟਾਇਰ ਪਏ ਨੇ, ਅਪੋਲੋ ਕੰਪਨੀ ਦੇ ਟਾਇਰ ਨੇ, ਅਗਲੇ ਬੀਕੇਟੀ ਦੇ।
ਦੋ ਹਜ਼ਾਰ ਗਿਆਰਾਂ ਮਾਡਲ ਹੈ। ਆਹ ਦੇਖੋ ਤੁਸੀਂ, ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਹੈ। ਚੈੱਕ ਕਰ ਲਓ ਕੰਡੀਸ਼ਨ। ਤੇ ਉਸ ਤੋਂ ਬਾਅਦ ਆਹ ਸਾਹਮਣੇ ਦਿਖਾਉਂਦੇ ਤੁਹਾਨੂੰ ਆਪਾਂ। ਇਹ ਮਹਿੰਦਰੇ ਜ਼ਿਆਦਾ ਲਿਆਉਂਦੇ ਹੈ ਜਿਹੜੇ ਆਪਣੇ ਗੁਰਪ੍ਰੀਤ ਅੰਕਲ ਨੇ, ਇਹ ਮਹਿੰਦਰੇ ਇਹਨਾਂ ਦਾ ਵੱਧ ਵਿਕਦਾ। ਚਾਰ ਸੌ ਪਝੱਤਰ, ਦੋ ਹਜ਼ਾਰ ਪੰਜ ਮਾਡਲ, ਰੇਟ ਹੈ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਦੋ ਹਜ਼ਾਰ ਪੰਜ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਚੈੱਕ ਕਰ ਲਓ ਕੰਡੀਸ਼ਨ। ਪੰਜ ਸੌ ਪਝੱਤਰ ਸਰਪੰਚ ਮਾਡਲ ਆ ਗਿਆ, ਉੱਚੀ ਟੈਂਕੀ ਵਾਲਾ ਜਿਹਨੂੰ ਆਪਾਂ ਕਹਿੰਦੇ ਆ। ਅਗਲੇ ਟਾਇਰ ਨਵੇਂ, ਬੈਕ ਸਾਈਡ ਦੇ ਟਾਇਰ ਅੱਸੀ ਨੱਬੇ ਪੈਸੇ। ਦੋ ਹਜ਼ਾਰ ਛੇ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦਾ ਰੇਟ ਹੈ। ਬੈਂਪਰ ਲੱਗਿਆ, ਛਤਰੀ ਲੱਗੀ ਹੈ, ਟਰੈਕਟਰ ਬਹੁਤ ਹੀ ਸੋਹਣੀ ਕੰਡੀਸ਼ਨ ਦਾ। ਆ ਚੈੱਕ ਕਰੋ। ਠੀਕ ਹੈ ਜੀ, ਆਹ ਤੁਹਾਨੂੰ ਚੈੱਕ ਕਰਾ ਦਿੰਦਾ ਮੈਂ। ਤੇ ਏਜ ਮੈਕਸ ਆ ਗਿਆ ਪੰਤਾਲੀ ਫਾਰਮ ਟਰੈਕ, ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਹੈ। ਅਗਲੇ ਟਾਇਰ ਬਿਲਕੁਲ ਹੀ ਖਤਮ ਨੇ, ਬਿਲਕੁਲ ਗੋਲ ਟਾਇਰ ਨੇ। ਤੇ ਬੈਕ ਸਾਈਡ ਦੇ ਟਾਇਰ ਘੱਟੋ ਘੱਟ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ। ਆ ਦੇਖੋ ਤੁਸੀਂ, ਬਿਲਕੁਲ ਹੀ। ਏਜ ਆ ਗਿਆ ਉੱਤੇ ਮੈਂ ਕਿੰਨੇ ਲਿਆਏ ਹੋ? ਆ ਗਿਆ ਫਿਰ ਮੈਂ। ਏਜ ਮੈਕਸ ਟਰੈਕਟਰ ਹੈ, ਫਾਰਮ ਟਰੈਕ ਪੰਤਾਲੀ ਮਾਡਲ, ਦੋ ਹਜ਼ਾਰ ਗਿਆਰਾਂ, ਦੋ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ। ਤੇ ਅੱਗੇ ਹੋਲੈਂਡ ਦਾ ਆ ਗਿਆ ਜੀ ਤੀਹ ਸੈਂਤੀ। ਆਹ ਦੇਖੋ ਤੁਸੀਂ, ਇਹ ਤੀਹ ਸੈਂਤੀ ਜੀ, ਇਸ ਦੇ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ। ਬਾਕੀ ਤੁਸੀਂ ਫੋਨ ਕਰਕੇ ਪੁੱਛ ਲਿਆ ਜੇ ਉਹਨਾਂ ਨੂੰ, ਨੰਬਰ ਤੁਹਾਨੂੰ ਲਾਇਆ ਹੋਇਆ ਮੈਂ। ਠੀਕ ਹੈ ਜੀ, ਤੇ ਆਹ ਟਰੈਕਟਰ ਹੈ ਜੀ ਇਹਨਾਂ ਦੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਟਰੈਕਟਰ, ਵੀਡੀਓ ਦੇ ਨਾਲ ਬਣੇ ਰਹੋ।
ਕਿੰਨਾ ਕੁ ਟਾਈਮ ਕੱਢਣਾ ਪਊਗਾ?
ਫਾਰਮ ਟਰੈਕ ਸੱਠ, ਦੋ ਹਜ਼ਾਰ ਪੰਜ ਮਾਡਲ, ਠੀਕ ਹੈ, ਦੋ ਲੱਖ ਰੁਪਏ ਰੇਟ ਹੈ ਪੂਰਾ ਪੰਜ ਮਾਡਲ ਦਾ। ਆਹ ਟਾਇਰ ਚੈੱਕ ਕਰੋ ਤੁਸੀਂ। ਠੀਕ ਹੈ ਜੀ, ਅੱਸੀ ਪਚਾਸੀ ਪੈਸੇ ਟਾਇਰ ਨੇ, ਅਗਲੇ ਨਵੇਂ ਆ, ਡਬਲ ਕਲੱਚ। ਆਹ ਚੈੱਕ ਕਰੋ ਕੰਡੀਸ਼ਨ। ਅੱਗੇ ਆ ਗਿਆ ਜੀ ਚਾਰ ਸੌ ਪਝੱਤਰ। ਚਾਰ ਸੌ ਪਝੱਤਰ ਦੀ ਮਾਡਲ ਹੈਗਾ ਦੋ ਹਜ਼ਾਰ ਦਸ, ਰੇਟ ਹੈ ਜੀ ਦੋ ਲੱਖ ਚਾਲੀ ਹਜ਼ਾਰ ਰੁਪਈਆ। ਚਾਰੇ ਟਾਇਰ ਨਵੇਂ ਨੇ ਟਰੈਕਟਰ ਦੇ, ਵਧੀਆ ਕੰਡੀਸ਼ਨ ਹੈ ਟਰੈਕਟਰ ਦੀ ਪੂਰੀ, ਛਤਰੀ ਬੈਂਪਰ ਲੱਗਿਆ ਹੋਇਆ। ਮੈਸੀ ਬਵੰਜਾ ਪੰਤਾਲੀ ਫੋਰ ਵੀਲ ਡਰਾਈਵ ਦੇ ਵਿੱਚ, ਪਾਵਰ ਸਟੀਅਰਿੰਗ। ਤੇ ਇਹ ਵੀ ਜੀ ਮਲੋਟ ਮੰਡੀ ਦੇ ਵਿੱਚ ਖੜਾ ਹੈ ਤੇ ਰੇਟ ਤੇ ਮਾਡਲ ਲਿਖਿਆ ਨਹੀਂ ਹੋਇਆ ਇਹਦੇ ਤੇ, ਬਾਕੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਜੀ, ਦਸ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਹੈ। ਅਗਲੇ ਟਾਇਰ ਅੱਧੇ ਕੁ ਨੇ, ਬੈਕ ਸਾਈਡ ਦੇ ਪੈਂਤੀ ਚਾਲੀ ਪੈਸੇ। ਕੰਡੀਸ਼ਨ ਚੈੱਕ ਕਰ ਲਓ। ਤੇ ਅੱਠ ਸੌ ਪਚਵੰਜਾ ਫੋਰ ਸਟਾਰ, ਆ ਦੇਖੋ ਤੁਸੀਂ, ਚਾਰੇ ਟਾਇਰ ਨਵੇਂ ਟਰੈਕਟਰ ਦੇ। ਠੀਕ ਹੈ ਜੀ, ਪੰਦਰਾਂ ਮਾਡਲ ਹੈ, ਚਾਰ ਲੱਖ ਦਸ ਹਜ਼ਾਰ ਰੁਪਏ ਰੇਟ ਹੈ ਇਹਦਾ। ਮਰਗਾੜ ਜਿਹੜੇ ਹੈਵੀ ਪਾਏ ਹੋਏ ਨੇ, ਉਹ ਜਿਹੜੇ ਨੌ ਸੌ ਉਣਹੱਤਰ ਨੂੰ ਮਰਗਾੜ ਆਉਂਦੇ ਆ, ਉਹ ਮਰਗਾੜ ਪਾਏ ਹੋਏ ਨੇ ਓਰੀਜਨਲ। ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸੈਂਟਰ ਗੇਅਰ ਦੇ ਵਿੱਚ ਹੈ। ਦੋ ਸੌ ਇਕਤਾਲੀ ਆ ਗਿਆ ਜੀ ਪਲੈਨਟਰੀ ਪਲੱਸ ਦੇ ਵਿੱਚ। ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਦੇਖੋ ਅਠਾਰਾਂ ਮਾਡਲ, ਤਿੰਨ ਲੱਖ ਤੀਹ ਹਜ਼ਾਰ ਰੁਪਏ ਦਾ ਰੇਟ ਹੈ। ਟਾਇਰ ਬੈਕ ਸਾਈਡ ਦੇ ਜਿਹੜੇ ਹੈਗੇ ਨੇ ਉਹ ਅੱਸੀ ਨੱਬੇ ਪੈਸੇ ਨੇ, ਅਗਲੇ ਜਿਹੜੇ ਸੱਤਰ ਪਝੱਤਰ ਪੈਸੇ ਆ। ਠੀਕ ਹੈ ਜੀ। ਤੇ ਸੱਤ ਸੌ ਪੈਂਤੀ ਆ ਗਿਆ ਅੱਗੇ, ਦੋ ਹਜ਼ਾਰ ਅੱਠ ਮਾਡਲ ਹੈ, ਦੋ ਲੱਖ ਤੇ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਸ਼ਾਇਦ ਇਹਦਾ ਰੇਟ ਹੈ। ਰੇਟ ਮਿਟਿਆ ਹੋਇਆ ਥੋੜ੍ਹਾ। ਠੀਕ ਹੈ ਜੀ। ਤੇ ਆ ਦੇਖੋ ਤੁਸੀਂ ਸੱਤ ਸੌ ਪੈਂਤੀ, ਟਾਇਰ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ, ਸੈਲਫ ਸਟਾਰਟ ਹੈ। ਤੇ ਤਰਵੰਜਾ ਦਸ ਆ ਗਿਆ ਫੋਰ ਵੀਲ ਡਰਾਈਵ ਦੇ ਵਿੱਚ, ਚੈੱਕ ਕਰੋ। ਇਹਦੇ ਚਾਰੇ ਟਾਇਰ ਨਵੇਂ ਟਰੈਕਟਰ ਦੇ, ਪਰ ਰੇਟ ਤੇ ਮਾਡਲ ਹਾਲੇ ਲਿਖਿਆ ਨਹੀਂ ਹੋਇਆ ਇਹਦੇ ਉੱਤੇ। ਆਹ ਸਤਾਰਾਂ ਮਾਡਲ ਆ ਗਿਆ ਅੱਠ ਸੌ ਪਚਵੰਜਾ, ਆਹ ਨੰਬਰ ਹੈਗਾ ਜੀ ਆਰ ਜੇ ਉਣੰਜਾ, ਚਾਰ ਲੱਖ ਆਪਣੇ ਚਾਰ ਲੱਖ ਰੁਪਏ ਰੇਟ ਆ ਪੂਰਾ। ਸਤਾਰਾਂ ਮਾਡਲ ਹੈ, ਆਰ ਜੇ ਉਣੰਜਾ ਨੰਬਰ ਹੈ। ਠੀਕ ਹੈ ਜੀ। ਆਹ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਸਪੀਕਰ ਲੱਗੇ ਹੋਏ ਆ। ਠੀਕ ਹੈ ਜੀ। ਤੇ ਹੁੱਡ ਵਾਲੀ ਛਤਰੀ ਲੱਗੀ ਹੈ, ਬੈਂਪਰ ਲੱਗਿਆ ਹੋਇਆ। ਉਸ ਤੋਂ ਬਾਅਦ ਛੱਤੀ ਵੀਹ, ਛੱਤੀ ਵੀਹ ਜੀ ਆਪਣੇ ਆਹ ਵੇਖੋ, ਤੁਹਾਨੂੰ ਮਾਡਲ ਦਿਖਾਉਂਦੇ ਆਪਾਂ। ਚਾਰੇ ਟਾਇਰ ਨਵੇਂ, ਪਚਾਨਵੇਂ ਮਾਡਲ, ਢਾਈ ਲੱਖ ਰੁਪਇਆ ਰੇਟ ਹੈ। ਆਹ ਦੇਖੋ ਤੁਸੀਂ, ਪਚਾਨਵੇਂ ਮਾਡਲ ਦਾ ਰੇਟ ਹੈ ਜੀ ਢਾਈ ਲੱਖ ਰੁਪਈਆ। ਅੱਗੇ ਆ ਗਏ ਜੀ ਸੱਤ ਸੌ ਚੁਤਾਲੀ। ਉਹ ਅੰਕਲ ਆ ਰਿਹਾ, ਗੁਰਪ੍ਰੀਤ ਅੰਕਲ ਆ ਰਹੇ ਆ, ਉਹ ਆਪਣੇ ਨੂੰ ਦੱਸਣਗੇ ਰੇਟ ਤੇ ਮਾਡਲ। ਉਹ ਅੰਕਲ ਆ ਚੁੱਕੇ।
ਬਣਾਤੀ।
ਹਾਂ, ਆ ਗਿਆ ਮੈਂ। ਕਿਹੜਾ ਆਪਣਾ ਪਚਵੰਜਾ ਤੋਂ?
ਹਾਂ,
ਇਹ ਪਚਵੰਜਾ ਮੈਂ ਦਿਖਾਇਆ ਸੀਗਾ। ਆਰ ਜੇ ਉਣੰਜਾ ਨੰਬਰ ਹੈ ਨਾ।
ਆਰ ਦੇ ਉਣੰਜਾ ਨੰਬਰ ਆ, ਟਰੈਕਟਰ ਹਜੇ ਤੇ ਕਲੱਚ ਵੀ ਨਹੀਂ ਖੁੱਲਿਆ।
ਕਲੱਚ ਵੀ ਨਹੀਂ ਖੁੱਲਿਆ,
ਹਾਂ, ਟਾਇਰ ਨਾਲ ਦੇ, ਪਰ ਇਸ ਟਾਈਮ ਪਾਟੇ ਹੋਏ ਆ, ਟਰੈਕਟਰ ਖੜਾ ਹੀ ਰਿਹਾ ਜਮਾ, ਸਾਰਾ ਓਰੀਜਨਲ ਕਿਤੇ ਆਇਆ ਵੀ ਮੈਂ ਸਭ ਕੁਛ ਬਾਈ ਜੀ ਜਮਾ ਨਾਲ ਦਾ ਚੱਲਿਆ, ਦੋ ਹਜ਼ਾਰ ਘੰਟਾ ਚੱਲਿਆ।
ਟਾਇਰ ਟੂਰ ਸਾਰੇ ਨਾਲ ਸਾਹਮਣੇ ਵਾਲਾ ਟਰੈਕਟਰ ਪੂਰਾ। ਠੀਕ ਹੈ। ਤੇ ਇਹਦਾ ਦੱਸੋ ਮਾਡਲ ਕਿਹੜਾ ਹੈ?
ਇਹ ਸਤਾਰਾਂ ਮਾਡਲ ਆ।
ਸਤਾਰਾਂ ਮਾਡਲ ਦਾ ਰੇਟ ਕਿੰਨਾ ਇਹਦਾ?
ਰੇਟ ਤਾਂ ਚਾਰ ਲੱਖ ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਨੇ, ਮੌਕੇ ਤੇ ਮਾਨਤਾਨ ਕਰ ਦਾਂਗੇ।
ਤਿੰਨ ਅੱਸੀ ਦਾ ਦੇ ਦਿਓਗੇ, ਮੌਕੇ ਤੇ ਹੋਰ ਕਰ ਦਿਓਗੇ ਮਾਨਤਾਨ ਹੈ?
ਹਾਂ, ਜਿਹਨੇ ਘਰੇ ਰੱਖਣਾ ਨਵਾਂ ਟਰੈਕਟਰ ਨੂੰ, ਨਵਾਂ ਜਮਾ, ਨਾਲ ਦੇ ਟਾਇਰ ਆ ਟਰੈਕਟਰ ਦੇ ਸੱਠ ਪੈਂਹਠ ਪੈਸੇ।
ਠੀਕ ਹੈ, ਬਿਲਕੁਲ ਨਵਾਂ ਟਰੈਕਟਰ। ਠੀਕ, ਸੱਠ ਪੈਂਹਠ ਪੈਸੇ ਟਾਇਰ ਨਾਲ ਦੇ ਟਰੈਕਟਰ ਦੇ ਨਾ।
ਹਾਂ,
ਠੀਕ ਹੈ। ਤੇ ਛੱਤੀ ਵੀਹ ਬਾਰੇ ਦੱਸੋ।
ਛੱਤੀ ਵੀ ਦੇ ਦਾਂਗੇ ਯਾਰ, ਦੋ ਹਜ਼ਾਰ ਉੱਨੀ ਸੌ ਪਚਾਨਵੇਂ ਮਾਡਲ ਆ ਤੇ ਟਰੈਕਟਰ ਦੇ ਦਾਂਗੇ ਦੋ ਲੱਖ ਤੇ ਦਸ ਹਜ਼ਾਰ।
ਹਾਂਜੀ, ਦੋ ਦਸ ਦਾ। ਵੈਸੇ ਰੇਟ ਢਾਈ ਲੱਖ ਲਿਖਿਆ ਹੋਇਆ, ਚਾਲੀ ਹਜ਼ਾਰ ਰੁਪਏ ਛੂਟ ਸਿੱਧੀ।
ਉਹ ਬਸ ਦੇਣ ਲੈਣ ਵਾਲੀ ਗੱਲ ਹੀ ਹੈ।
ਠੀਕ ਹੈ, ਚਲੋ।
ਆ ਜਾ ਹੋਰ।
ਅੰਕਲ ਟਰੈਕਟਰ ਦੇ ਫੋਰਡ ਛੱਤੀ ਸੌ ਓਰੀਜਨਲ ਸਾਰਾ,
ਹਾਂ, ਪੰਜਾਬ ਨੰਬਰ,
ਚੁਰਾਨਵੇਂ ਮਾਡਲ।
ਪੰਜਾਬ ਨੰਬਰ ਟਰੈਕਟਰ ਨਵੇਂ ਆ, ਨਵੇਂ ਜਮਾਂ।
ਤੇ ਟਾਇਰ ਅੰਕਲ ਜੀ? ਟਾਇਰ ਜਮਾ ਨਵੇਂ।
ਹਾਂ, ਨੱਬੇ ਪਿਛਲੇ ਬਰਾੜ ਦੇ, ਅਗਲੇ ਗੁੱਡੀਅਰ ਦੇ ਜਮਾਂ।
ਅੱਛਾ, ਅਪੋਲੋ ਦੇ। ਤੇ ਆਹ ਦੇਖੋ ਜੀ, ਹਾਲੇ ਮਾਰ ਕੇ ਵੀ ਨਹੀਂ ਕਸੇ, ਬਿਲਕੁਲ ਨਵੇਂ ਟਾਇਰ ਨੇ ਚਾਰੇ। ਅਗਲੇ ਗੁੱਡੀਅਰ ਦੇ ਨਾ।
ਹਾਂ, ਅਗਲੇ ਗੁੱਡੀਅਰ।
ਮਾਡਲ ਕਿੰਨਾ ਹੈ?
ਇਹ ਚੁਰਾਨਵੇਂ ਮਾਡਲ ਆ।
ਚੁਰਾਨਵੇਂ ਮਾਡਲ, ਇੱਕ ਲੱਖ ਸੱਤਰ ਲਿਖਿਆ ਤੁਸੀਂ ਰੇਟ। ਇਹ ਕਿੰਨਾ ਦੇ ਦੇ?
ਰੇਟ ਡੇਢ ਲੱਖ ਰੁਪਏ ਦਾ ਦੇ ਦਾਂਗੇ ਟਰੈਕਟਰ, ਪੂਰਾ ਚੰਗਾ ਟਰੈਕਟਰ ਆ।
ਡੇਢ ਦਾ ਪੂਰਾ। ਠੀਕ ਆ, ਪੂਰਾ ਵਧੀਆ। ਤੇ ਡੈਫਰੋਨ ਸਿਸਟਮ ਵਾਲਾ ਹੈ? ਡੈਫਰੋਨ ਸਿਸਟਮ ਵਾਲਾ ਪੰਪ ਜਿਹੜਾ ਹੈਗਾ।
ਕਈ ਵਾਰ ਬੰਦੇ ਨੇ ਤਿਆਰ ਤੁਰ ਕਰਾਉਣ ਦਾ ਸ਼ੌਂਕ ਦਾ ਟਰੈਕਟਰ, ਪੂਰਾ ਚੰਗਾ ਟਰੈਕਟਰ।
ਠੀਕ ਹੈ, ਚਲੋ ਅੱਗੇ ਦੇਖੀਏ ਆਪਾਂ ਅੱਠ ਸੌ ਪਚਵੰਜਾ,
ਇਹ ਮਾਡਲ ਦੋ ਹਜ਼ਾਰ ਤੇਰਾਂ
ਤੇਰਾਂ ਮਾਡਲ।
ਤੇ ਤਿੰਨ ਲੱਖ ਪਝੱਤਰ ਹਜ਼ਾਰ ਰੇਟ ਆ ਤੇ ਤਿੰਨ ਲੱਖ ਦੇ ਤੁਹਾਨੂੰ ਦੇ ਦਾਂਗੇ ਜੀ ਪੰਤਾਲੀ ਹਜ਼ਾਰ।
ਹਾਂਜੀ, ਤਿੰਨ ਲੱਖ ਪੰਤਾਲੀ ਹਜ਼ਾਰ ਦਾ।
ਨਵੇਂ ਟਾਇਰ ਆ ਪਿੱਛੇ ਤੋਂ।
ਚਾਰੇ ਟਾਇਰ ਬਿਲਕੁਲ ਨਵੇਂ। ਆਹ ਦੇਖੋ ਤੁਸੀਂ, ਹਾਲੇ ਤੱਕ ਟਰੈਕਟਰ ਦੇ ਬਿੱਲ ਵੀ ਲੱਗਿਆ ਹੋਇਆ, ਬਿਲਕੁਲ ਹੀ ਨਵੇਂ। ਤੇ ਸੈਂਟਰ ਗੇਅਰ ਦੇ ਵਿੱਚ ਤੇਲ ਬ੍ਰੇਕ ਟਰੈਕਟਰ ਹੈ। ਠੀਕ ਹੈ ਜੀ।
ਇਹ ਵੀ ਰਾਜਸਥਾਨ ਨੰਬਰ ਆ, ਇਹਨੂੰ ਸੀ ਆਜੂ
ਇਹ ਆਰ ਜੇ ਨੰਬਰ ਹੈ, ਐਨ ਓ ਸੀ ਕਢਵਾ ਕੇ ਦੇ ਦੇਵੋਗੇ ਜੇਕਰ ਪੰਜਾਬ ਜਾਂ ਆਪਣੇ?
ਕਿਤੋਂ ਉਹਦੀ ਲੈ ਜਾਓ ਜੀ।
ਠੀਕ ਆ, ਕਿਤੋਂ ਦੀ ਵੀ ਐਨ ਓ ਸੀ ਤੁਹਾਨੂੰ ਮਿਲ ਜੂਗੀ। ਤੇ ਸੋਨਾਲੀਕਾ ਬਾਰੇ ਦੱਸੋ।
ਇਹ ਹੈਗਾ ਟਰੈਕਟਰ ਅਠਾਰਾਂ ਮਾਡਲ,
ਦੋ ਹਜ਼ਾਰ ਅਠਾਰਾਂ ਮਾਡਲ।
ਨਾਲ ਦੇ ਟਾਇਰ ਆ ਟਰੈਕਟਰ ਦੇ।
ਅੱਛਾ, ਨਾਲ ਦੇ ਟਾਇਰ ਨੇ।
ਹਾਂ, ਨਾਲ ਦੇ ਟਾਇਰ ਪਿਛਲੇ ਅੱਧੇ ਆ, ਅਗਲੇ ਦੁਬਾਰਾ ਦੇ ਆ, ਨੱਬੇ ਪੈਸੇ।
ਠੀਕ ਹੈ, ਤੇ ਆਹ ਕੰਡੀਸ਼ਨ ਚੈੱਕ ਕਰੋ ਤੁਸੀਂ, ਪੂਰਾ ਵਧੀਆ, ਸਾਈਡ ਗੇਅਰ, ਤੇਲ ਬ੍ਰੇਕ, ਪਾਵਰ ਸਟੀਅਰਿੰਗ। ਤੇ ਅੰਕਲ ਜੀ, ਕਿਹੜਾ ਮਾਡਲ ਹੈ? ਅਠਾਰਾਂ।
ਅਠਾਰਾਂ ਅਠਾਰਾਂ।
ਤੇ ਕੀ ਰੇਟ ਰੱਖਿਆ ਦਾ?
ਇਹਦਾ ਰੇਟ ਪੰਜ ਲੱਖ ਆ, ਟਰੈਕਟਰ ਦੇ ਦਾਂਗੇ ਚਾਰ ਲੱਖ ਸੱਤਰ ਹਜ਼ਾਰ ਦਾ। ਬਾਕੀ ਮੌਕੇ ਤੇ ਮਾਂ।
ਚਾਰ ਸੱਤਰ ਦਾ। ਪੰਜ ਲੱਖ ਰੁਪਏ ਰੇਟ ਹੈ, ਚਾਰ ਲੱਖ ਸੱਤਰ ਹਜ਼ਾਰ ਦਾ ਲੈ ਜਾਓ। ਬਾਕੀ ਮੌਕੇ ਤੇ ਹੋਰ ਚਾਰ ਪੰਜ ਹੋਰ ਹੋ ਜਾਊਗਾ ਜੇਕਰ ਤੁਸੀਂ ਆਓਗੇ ਤਾਂ।
ਹਾਂ,
ਤੇ ਬਾਕੀ ਤੁਹਾਨੂੰ ਆਪਾਂ ਟਰੈਕਟਰ ਦਿਖਾਉਂਦੇ ਆ, ਇੱਕ ਵਾਰੀ ਅੰਕਲ ਦੇ ਟਰੈਕਟਰ ਦਿਖਾ ਦਿੰਦੇ ਆਪਾਂ ਤੁਹਾਨੂੰ ਸਾਰੇ। ਠੀਕ ਹੈ ਜੀ। ਤੇ ਆ ਡੀ I D I ਪਚਵੰਜਾ, ਇੱਕੀ ਮਾਡਲ,
ਪਚਵੰਜਾ Sonalika ਦੋ ਹਜ਼ਾਰ ਇੱਕੀ ਮਾਡਲ ਆ, ਸਾਰਾ ਚੱਲਿਆ ਹੈ ਬਾਰਾਂ ਸੌ ਹਜ਼ਾਰ ਘੰਟਾ ਚੱਲਿਆ ਇਹ।
ਬਾਰਾਂ ਸੌ।
ਹਾਂ, ਓਰੀਜਨਲ ਆ ਸਾਰਾ ਟਰੈਕਟਰ।
ਤੇ ਇਹ ਮਲਟੀ ਸਪੀਡ ਦੇ ਵਿੱਚ ਹੈ?
ਨਹੀਂ, ਟੂ ਸਪੀਡ ਆ,
ਇਹ ਟੂ ਸਪੀਡ ਹੈ। ਅੱਛਾ, ਠੀਕ ਹੈ। ਡੀ ਆਈ ਪਚਵੰਜਾ ਤੇ ਸਪੀਕਰ, ਕਨੋਪੀ ਵਗੈਰਾ ਸਾਰੀ ਲੱਗੀ ਹੋਈ ਹੈ, ਸਿਸਟਮ ਵਗੈਰਾ ਲੱਗਿਆ ਹੈ ਨਾ।
ਸਭ ਕੁਛ ਸੇਮ ਸੇਮ, ਕੁਛ ਨਹੀਂ ਲਾਉਣਾ ਬਾਈ, ਕੁਛ ਨਹੀਂ ਲਾਉਣਾ ਆਪਾਂ।
ਤੇ ਨੰਬਰ ਐਚ ਆਰ ਉੱਨੀ ਦੀ, ਐਨ ਓ ਸੀ ਮਿਲ ਜੂਗੀ।
ਹਾਂ, ਐਨ ਓ ਸੀ ਆਊਗੀ ਇਹਦੀ, ਕੈਸ਼ ਕੈਸ਼ ਪੇਮੈਂਟ ਦਾ ਟਰੈਕਟਰ।
ਅੱਛਾ, ਕੈਸ਼ ਦੇ ਟਰੈਕਟਰ ਹੈ।
ਹਾਂ,
ਠੀਕ ਹੈ, ਤੇ ਇਹਦਾ ਰੇਟ ਪੰਜ ਪਚਾਨਵੇਂ ਲਿਖਾਂਗਾ ਜੀ, ਕਿੰਨਾ ਛੱਡੋਗੇ?
ਪੰਜ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਪੰਜ ਸੱਠ ਦਾ।
ਹਾਂ, ਮੌਕੇ ਤੇ ਮਾਣ ਤਾਣ ਹੋਰ ਕਰ ਦਾਂਗੇ।
ਠੀਕ ਹੈ।
ਤੇ ਇਹ ਟਰੈਕਟਰ ਆਪਣੇ ਬਾਕੀ ਵਿਕੇ ਹੋਏ ਟਰੈਕਟਰ ਪਿੱਛੇ ਖੜੇ ਆ ਬਾਕੀ ਟਰੈਕਟਰ।
ਤੇ ਅੱਛਾ, ਠੀਕ ਹੈ। ਤੇ ਨੰਬਰ ਤੁਹਾਡਾ ਦੱਸ ਦਿਓ।
ਨੰਬਰ ਹੈਗਾ ਅਠਾਸੀ ਤਿੰਨ ਸਤੱਤਰ ਜ਼ੀਰੋ ਛਿਆਲੀ ਅਠਵੰਜਾ।
ਹਾਂਜੀ, ਠੀਕ ਹੈ। ਤੇ ਕਾਲ ਕਦੋਂ ਤੋਂ ਕਦੋਂ ਤੱਕ ਕਰੇ, ਉਹ ਦੱਸ ਦਿਓ।
ਬਸ ਨੌ ਸਾਢੇ ਨੌ ਵਜੇ ਤੋਂ ਬਾਅਦ ਤੇ ਛੇ ਵਜੇ ਤੋਂ ਪਹਿਲਾਂ ਪਹਿਲਾਂ,
ਛੇ ਵਜੇ ਤੱਕ ਸ਼ਾਮ ਨੂੰ। ਠੀਕ ਹੈ, ਠੀਕ ਹੈ।
ਰਾਤ ਨੂੰ ਨਾ ਕਰੇ।
ਤੇ ਆਪਾਂ ਹੁਣ ਤੁਹਾਨੂੰ ਉਹ ਟਰੈਕਟਰ ਦਿਖਾਣੇ ਆ ਮੰਡੀ 'ਚ ਜਿਹੜੇ ਲੱਗੇ ਹੋਏ ਨੇ। ਅੱਠ ਸੌ ਪਚਵੰਜਾ ਖੜਾ ਦੇਖੋ, ਤੇਰਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਹੈ। ਆਹ ਚੈੱਕ ਕਰੋ।
ਠੀਕ ਆ ਜੀ, ਆਹ ਟਾਇਰ ਵਗੈਰਾ ਚੈੱਕ ਕਰ ਲਓ ਤੁਸੀਂ, ਵਧੀਆ ਟਾਇਰ ਪਏ ਆ ਟਰੈਕਟਰ ਦੇ, ਅੱਸੀ ਪਚਾਸੀ ਪੈਸੇ, ਅਗਲੇ ਵੀ ਓਨੇ ਕੁ ਨੇ। ਆ ਆ ਗਿਆ ਜੀ ਏਸ, ਏਸ ਆ ਗਿਆ ਚਾਰ ਸੌ ਪੰਜਾਹ ਡਿਸਕ ਬ੍ਰੇਕ ਵਾਲਾ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਆ। ਨੰਬਰ ਆਪਣੇ ਅਬੋਹਰ ਦਾ ਪੀ ਵੀ ਪੰਦਰਾਂ। ਠੀਕ ਆ ਜੀ, ਤੇ ਉਹ ਫਾਰਮ ਟਰੈਕ ਤੇ ਆ ਦੋਨੇ ਟਰੈਕਟਰ ਰਹਿ ਗਏ ਸੀਗੇ। ਫਾਰਮ ਟਰੈਕ ਅਠਾਨਵੇਂ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਇਹਦਾ। ਟਾਇਰ ਵੀ ਵਧੀਆ ਪਿਆ ਟਰੈਕਟਰ ਦੇ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ। ਠੀਕ ਆ ਜੀ, ਸੱਤ ਸੌ ਪੰਜਾਹ ਸੋਲਾਂ ਮਾਡਲ, ਸਾਢੇ ਚਾਰ ਲੱਖ ਰੁਪਈਆ ਰੇਟ ਹੈ, ਚੈੱਕ ਕਰੋ। ਠੀਕ ਆ ਜੀ, ਤੇ ਹੋਰ ਤੁਹਾਨੂੰ ਦਿਖਾਤਾ ਸੀ ਫਾਰਮ ਟਰੈਕ। ਫਾਰਮ ਟਰੈਕ ਆਪਣੇ ਹੈਗਾ ਜੀ, ਇਹ ਦੋ ਹਜ਼ਾਰ ਸੱਤ ਮਾਡਲ ਹੈ, ਚਾਰੇ ਟਾਇਰ ਫਰੈਸ਼ ਨਵੇਂ ਜਿਹਨਾਂ ਨੂੰ ਕਹਿੰਦੇ ਆਪਾਂ, ਬਿਲਕੁਲ ਅਪੋਲੋ ਦੇ। ਬਿੱਲ ਵੀ ਮਿਲ ਜੂਗਾ ਤੁਹਾਨੂੰ ਨਾਲ ਇਹਦਾ। ਸੱਤ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ। ਠੀਕ ਹੈ ਜੀ, ਆਹ ਆਪਣੇ ਮਲੋਟ ਮੰਡੀ ਦੇ ਵਿੱਚ ਹੀ ਤੋਂ ਪਾਲ ਦਾ ਢਾਬਾ ਹੈ ਜੀ। ਇਹਨਾਂ ਨੇ ਅੱਜ ਚਾਹ ਦਾ ਲੰਗਰ ਲਾਇਆ ਹੋਇਆ, ਤੁਸੀਂ ਦੇਖੋ, ਤੇ ਚਾਹ ਬਿਸਕੁਟ ਰਸ ਸਾਰਿਆਂ ਦਾ ਲੰਗਰ ਲਾਇਆ ਹੋਇਆ, ਜਿਹਨੇ ਛਕਣਾ ਹੋਵੇ ਆ ਸਕਦਾ। ਆਹ ਦੇਖੋ ਜੀ, ਚੁਤਾਲੀ ਪਚਵੰਜਾ ਬੀ ਟੀ, ਇਹ ਪਾਵਰ ਟਰੈਕ ਦੇ ਵਿੱਚ ਡੀਜ਼ਲ ਸੇਵਰ ਜਿਹਨੂੰ ਆਪਾਂ ਕਹਿੰਦੇ ਆ। ਠੀਕ ਹੈ ਜੀ, ਸਾਈਡ ਗੇਅਰ ਦੇ ਵਿੱਚ ਤੇ ਸੁਪਰ ਮੈਕਸ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਟਾਇਰ ਹੈਗੇ ਨੇ ਸੱਠ ਪੈਂਹਠ ਪੈਸੇ, ਅਗਲੇ ਸੱਤਰ ਪਝੱਤਰ ਪੈਸੇ ਨੇ। ਠੀਕ ਹੈ ਜੀ, ਤੇ ਮਾਡਲ ਤੇ ਰੇਟ ਦੀ ਗੱਲ ਕਰੀਏ, ਮਾਡਲ ਤੇ ਰੇਟ ਟਰੈਕਟਰ ਤੇ ਲਿਖਿਆ ਨਹੀਂ ਹੋਇਆ, ਇਹਨੂੰ ਛੱਡ ਕੇ ਆਪਾਂ ਅਗਲੇ ਦੀ ਗੱਲ ਕਰਦੇ ਹਾਂ। ਦੋ ਸੌ ਪੈਂਹਠ ਅੱਗੇ ਆ ਗਿਆ ਆਪਣੇ ਸਰਪੰਚ ਮਾਡਲ, ਛੇ ਦੋ ਹਜ਼ਾਰ ਛੇ ਦਾ ਮਾਡਲ ਹੈ, ਇੱਕ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ ਇਹਦਾ। ਦੇਖੋ ਤੁਸੀਂ, ਅਗਲੇ ਟਾਇਰ ਬਿਲਕੁਲ ਨਵੇਂ ਤੇ ਬੈਕ ਸਾਈਡ ਦੇ ਟਾਇਰ ਸੱਠ ਪੈਂਹਠ ਪੈਸੇ। ਉਸ ਤੋਂ ਬਾਅਦ ਸਵਰਾਜ ਦਾ ਸੱਤ ਸੌ ਪੈਂਤੀ ਆਰ ਜੇ, ਸ਼ਾਇਦ ਆਰ ਜੇ ਇਕੱਤੀ ਹੈ ਇਹਦਾ ਨੰਬਰ, ਹਾਂ ਆਰ ਜੇ ਇਕੱਤੀ। ਠੀਕ ਹੈ ਜੀ, ਤੇ ਇਹ ਮਾਡਲ ਹੈਗਾ ਜੀ ਅਠਾਨਵੇਂ, ਰੇਟ ਹੈ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਏ। ਤੇ ਆਹ ਸਵਰਾਜ ਦਾ ਸੱਤ ਸੌ ਪੈਂਤੀ ਨਵੇਂ ਮਾਡਲ ਦੇ ਵਿੱਚ, ਦੋ ਹਜ਼ਾਰ ਸੱਤ ਦਾ ਮਾਡਲ ਹੈ, ਦੋ ਲੱਖ ਵੀਹ ਹਜ਼ਾਰ ਰੁਪਏ ਦਾ ਰੇਟ ਹੈ। ਆਹ ਚੈੱਕ ਕਰੋ, ਟਾਇਰਾਂ ਦੀ ਗੱਲ ਕਰੀਏ ਪੰਤਾਲੀ ਕੇ ਪੈਸੇ ਟਾਇਰ ਨੇ, ਅਗਲੇ ਅੱਧੇ ਕੁ, ਪਿਛਲੇ ਅੱਧੇ ਕੇ ਟਾਇਰ ਲਾ ਲਓ।
ਤੇ ਉਸ ਤੋਂ ਬਾਅਦ ਅਰਜੁਨ ਕਨੋਪੀ ਵਗੈਰਾ ਲੱਗੀ ਹੋਈ ਹੈ, ਸਿਸਟਮ ਦੋ ਛੇ ਸੌ ਪੰਜ ਟਰੈਕਟਰ ਹੈ ਜੀ ਡੀ I, ਤੇ ਇਹ ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਹੈ। ਆਹ ਚੈੱਕ ਕਰ ਲਓ ਤੁਸੀਂ ਕੰਡੀਸ਼ਨ। ਸਾਈਡ ਗੇਅਰ ਦੇ ਵਿੱਚ ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਪੀਕਰ, ਸਾਊਂਡ ਸਿਸਟਮ ਲੱਗਿਆ ਹੋਇਆ। ਤੇ ਬਹੱਤਰ ਪੰਜਾਹ ਆ ਗਿਆ ਜੀ ਮੈਸੀ ਪਾਵਰ ਡਰਾਈਵ ਦੇ ਵਿੱਚ। ਇਹ ਜੀ ਬਾਰਾਂ ਮਾਡਲ ਹੈ, ਰੇਟ ਲਿਖਿਆ ਨਹੀਂ ਹੋਇਆ, ਇਕੱਲਾ ਮਾਡਲ ਲਿਖਿਆ ਹੋਇਆ ਟਰੈਕਟਰ ਤੇ। ਮਰੂਤੀ ਪੈਂਡਲ ਵਾਲਾ ਟਰੈਕਟਰ ਹੈ, ਠੀਕ ਹੈ ਜੀ। ਫਿਰ ਆ ਗਿਆ ਆਪਣੇ ਸੱਤ ਸੌ ਚੁਤਾਲੀ। ਇਹ ਦੇਖੋ ਜੀ, ਦੋ ਹਜ਼ਾਰ ਚਾਰ ਦਾ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਇਸ ਦਾ ਰੇਟ ਹੈ। ਤੇ ਟਾਇਰ ਵਗੈਰਾ ਤੁਸੀਂ ਚੈੱਕ ਕਰੋ, ਵਧੀਆ ਟਾਇਰ ਪਏ ਆ ਤੇ ਚਾਰੇ ਟਾਇਰ ਹੀ ਬਿਲਕੁਲ ਨਵੇਂ ਕਹਿ ਸਕਦੇ ਹਾਂ ਟਰੈਕਟਰ ਦੇ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ। ਚਾਰ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ। ਇਹ ਤੁਹਾਨੂੰ ਟਰੈਕਟਰ ਮਿਲੂਗਾ ਦੋ ਲੱਖ ਚਾਲੀ ਹਜ਼ਾਰ ਦਾ, ਕਿਉਂਕਿ ਮਾਲਕਾਂ ਨੇ ਆਪਣੇ ਨੂੰ ਦੱਸਤਾ ਸੀ ਵੀ ਦੋ ਲੱਖ ਚਾਲੀ ਹਜ਼ਾਰ ਦਾ ਇਹ ਲਿਜਾ ਸਕਦੇ ਹੋ। ਤੇ ਮੌਕੇ 'ਤੇ ਤੁਸੀਂ ਆਉਂਗੇ, ਤੁਹਾਡਾ ਚਾਰ ਪੰਜ ਹਜ਼ਾਰ ਰੁਪਇਆ ਹੋਰ ਵੀ ਮਾਨਤਾਨ ਕੀਤਾ ਜਾਊਗਾ, ਠੀਕ ਹੈ ਜੀ। ਤੇ ਆ ਇੱਧਰ ਦੇ ਆਪਾਂ ਸਾਰੇ ਟਰੈਕਟਰ ਦਿਖਾ ਦੇ ਤੁਹਾਨੂੰ ਜੀ, ਠੀਕ ਹੈ ਜੀ। ਆਹ ਦੋ ਕੁ ਟਰੈਕਟਰ ਬਚੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਠੇਠੇ ਟਰੈਕਟਰ ਵਾਲਿਆਂ ਦੇ ਖੜ੍ਹੇ ਨੇ। ਫਾਰਮ ਟਰੈਕ ਦਾ ਸੱਠ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਚੈੱਕ ਕਰੋ ਕੰਡੀਸ਼ਨ। ਇਹ ਡਬਲ ਕਲਚ ਦੇ ਵਿੱਚ ਟਰੈਕਟਰ ਹੈ। ਤੇ ਟਾਇਰਾਂ ਦੀ ਗੱਲ ਕਰੀਏ, ਘੱਟੋ ਘੱਟ ਸੱਤਰ ਪੈਸੇ ਬੈਕ ਸਾਈਡ ਦੇ ਟਾਇਰ ਨੇ, ਅਗਲੇ ਵੀ ਓਨੇ ਕੁ ਨੇ, ਸੱਤਰ ਅੱਸੀ ਪੈਸੇ ਅਗਲੇ ਨੇ, ਠੀਕ ਹੈ ਜੀ। ਸੱਤ ਸੌ ਪੈਂਤੀ, ਦੋ ਹਜ਼ਾਰ ਬਾਰਾਂ ਮਾਡਲ, ਆਹ ਚੈੱਕ ਕਰੋ ਤੁਸੀਂ, ਬੈਕ ਸਾਈਡ ਦੇ ਟਾਇਰ ਨਵੇਂ ਹੀ ਆਪਾਂ ਕਹਿ ਸਕਦੇ ਹਾਂ। ਸੋਨਾ ਵਨ ਦੇ ਜੇਕੇ ਦੇ ਟਾਇਰ ਨੇ, ਤੇਰਾਂ 'ਚ ਅਠਾਈ ਵਾਲੇ, ਅਗਲੇ ਜੇਕੇ ਦੇ, ਛੇ ਸੋਲਾਂ ਦੇ ਰੇਡੀਅਲ ਟਾਇਰ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਦਾ ਰੇਟ ਹੈ। ਆਹ ਚੈੱਕ ਕਰ ਲਓ ਕੰਡੀਸ਼ਨ ਤੁਸੀਂ, ਠੀਕ ਹੈ ਜੀ। ਬਾਕੀ ਇਸ ਸਾਈਡ ਦੀ ਆਪਾਂ ਸਾਰੀ ਕੰਪਲੀਟ ਕਰਤੀ ਵੀਡੀਓ। ਹੁਣ ਜਿਹੜੇ ਇਸ ਦੇ ਪਰਲੀ ਸਾਈਡ ਟਰੈਕਟਰ ਲੱਗੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਣੇ ਆ। ਮੰਡੀ 'ਚ ਜਿੰਨੇ ਵੀ ਟਰੈਕਟਰ ਆਏ ਆ, ਸਾਰੇ ਟਰੈਕਟਰ ਅੱਜ ਤੁਹਾਨੂੰ ਆਪਾਂ ਦਿਖਾਣੇ ਆ ਤੇ ਰੇਟ ਮਾਡਲ ਉਹਨਾਂ ਦਾ ਦੱਸਣਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੁਸੀਂ, ਤੇ ਵੀਡੀਓ ਕਿਵੇਂ ਲੱਗੀ ਆਪਦਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਹੁਣ ਤੁਹਾਨੂੰ ਅਗਲੀ ਵੀਡੀਓ ਦਿਖਾਉਂਦੇ ਆ ਪਰਲੀ ਸਾਈਡ ਦੇ। ਆ ਗਿਆ ਜੀ ਸੱਤ ਸੌ ਪੰਜਾਹ, ਦੋ ਹਜ਼ਾਰ ਦਸ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ ਇਹਦਾ। ਆ ਕਰੋ ਚੈੱਕ, ਤੇਲ ਬ੍ਰੇਕ ਦੇ ਵਿੱਚ, ਸਾਈਡ ਗੇਅਰ, ਸੱਤ ਸੌ ਪੰਜਾਹ। ਆ ਗਿਆ ਜੀ ਛਿਆਸੀ ਮਾਡਲ, ਛੱਤੀ ਸੌ, ਇੱਕ ਲੱਖ ਤੀਹ ਹਜ਼ਾਰ ਰੁਪਇਆ ਰੇਟ ਹੈ। ਆ ਚੈੱਕ ਕਰੋ ਟਾਇਰ, ਬੈਕ ਸਾਈਡ ਦੇ ਵਧੀਆ ਟਾਇਰ ਪਏ ਆ, ਅੱਸੀ ਪਚਾਸੀ ਪੈਸੇ ਟਾਇਰ ਪਏ ਆ।
ਤੇ ਦੋ ਸੌ ਇਕਤਾਲੀ ਆਹ ਦੇਖੋ ਤੁਸੀਂ, ਐਮ ਆਰ ਐਫ ਦੇ ਟਾਇਰ ਨੇ ਅਗਲੇ, ਸੱਠ ਸੱਤਰ ਪੈਸੇ ਟਾਇਰ ਪਏ ਆ ਤੇ ਬੈਕ ਸਾਈਡ ਦੇ ਪੰਤਾਲੀ ਕੁ ਪੈਸੇ, ਚਾਲੀ ਚਾਲੀ ਪੰਤਾਲੀ ਪੈਸੇ। ਦੋ ਹਜ਼ਾਰ ਨੌ ਮਾਡਲ ਦੇਖੋ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਹੈ। ਠੀਕ ਹੈ ਜੀ। ਇਹ ਮਲੋਟ ਮੰਡੀ 'ਚ ਖੜ੍ਹੇ ਆ ਜੀ ਆਪਣੇ। ਆ ਦੇਖੋ ਤੁਸੀਂ, ਵਰਜੋਤ ਟਰੈਕਟਰ ਪਾਰਟਸ, ਜਿਨ੍ਹਾਂ ਕੋਲ ਟਰੈਕਟਰਾਂ ਦਾ ਸਪੇਅਰ ਪਾਰਟ ਵੀ ਮਿਲ ਜਾਂਦਾ, ਫੋਰਡ, ਆਈਸ਼ਰ, ਸਵਰਾਜ। ਠੀਕ ਆ ਜੀ। ਉਹ ਦੇਖੋ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਸਾਰੀ ਸਪੇਅਰ ਪਾਰਟ ਦੀ ਦੁਕਾਨ ਹੈ ਜੀ। ਤੇ ਟਾਇਰ ਲੈਣੇ ਟਾਇਰ ਮਿਲ ਜਾਣਗੇ, ਐਕਸਲ, ਗਰਾਰੀਆਂ, ਟੂਬਾਂ ਟਾਬਾਂ ਕੋਈ। ਤੇ ਪਾ ਤਾਂ ਦਿੱਤਾ। ਨੰਬਰ ਕਿੰਨਾ?
ਅਠਾਨਵੇਂ ਇੱਕ ਸੌ ਛਪੰਜਾ ਛਪੰਜਾ ਨੌਂ ਸੌ ਵੀਹ।
ਅਠਾਨਵੇਂ ਇੱਕ ਸੌ ਛਪੰਜਾ ਛਪੰਜਾ ਨੌ ਸੌ ਵੀਹ। ਠੀਕ ਹੈ। ਇਹ ਟਰੈਕਟਰ ਹੈ ਜੀ ਆਪਣੇ ਸੱਤ ਸੌ ਪੰਜਾਹ ਤੇ ਆਹ ਤਿੰਨੇ ਟਰੈਕਟਰ ਲੈਣੇ ਤੁਸੀਂ, ਨੰਬਰ ਤੁਸੀਂ ਗੱਲਬਾਤ ਕਰ ਸਕਦੇ ਹੋ। ਜਿਹੜੇ ਉਹ ਅੰਕਲ ਬੈਠੇ ਆ ਸਰਦਾਰ, ਇਹਨਾਂ ਦੇ ਟਰੈਕਟਰ ਜੇ ਤਿੰਨੇ ਹੀ, ਸੋਨਾਲੀਕਾ ਸੱਤ ਸੌ ਪੰਜਾਹ, ਫੋਰਡ ਛੱਤੀ ਸੌ ਤੇ ਸਿੰਗਲ ਆਈਸ਼ਰ। ਤੁਸੀਂ ਲੈਣਾ ਤਾਂ ਗੱਲਬਾਤ ਤੁਸੀਂ ਕਰ ਸਕਦੇ ਹੋ ਕਾਲ ਤੇ। ਤੇ ਆਪਾਂ ਤੁਹਾਨੂੰ ਹੋਰ ਟਰੈਕਟਰ ਦਿਖਾਉਂਦੇ ਹਾਂ ਮੰਡੀ 'ਚ ਲੱਗੇ ਹੋਏ।